Aam Aadmi Party ਦੀ ਸਰਕਾਰ ਬਣਨ ਤੋਂ ਬਾਅਦ 2022 ਚ ਪੰਜਾਬ ਦੇ ਅੰਦਰ ਅਸੀਂ ਨਵੀਂ ਐਕਸਾਈਜ਼ ਪਾਲਿਸੀ ਦੀ ਰਚਨਾ ਕੀਤੀ। ਜਿਹੜਾ ਰੈਵਨਿਊ ਕਾਂਗਰਸ ਦੇ ਰਾਜ ਦੇ ਸਮੇਂ 6200 ਕਰੋੜ ਤੇ ਖੜਾ ਸੀ, ਉਹ ਰੈਵਨਿਊ 2022-23 ਦੀ ਪਾਲਿਸੀ 'ਚ ਉਹ 8428 ਕਰੋੜ ਰੁਪਏ ਨੂੰ ਪਾਰ ਕਰ ਗਿਆ। ਉਹ ਰੈਵਨਿਊ ਪਹਿਲੇ ਸਾਲ 6200 ਕਰੋੜ ਤੋਂ ਸ਼ੁਰੂ ਹੋ ਕੇ 8428 ਕਰੋੜ ਨੂੰ ਪਾਰ ਕਰ ਗਿਆ ਔਰ ਨੈਕਸਟ ਈਅਰ 23-24 8428 ਕਰੋੜ ਤੋਂ ਸ਼ੁਰੂ ਹੋ ਕੇ 9235 ਕਰੋੜ ਨੂੰ ਪਾਰ ਕਰ ਗਿਆ। ਔਰ ਜਦੋਂ 24-25 ਆਇਆ ਤਾਂ ਅਸੀਂ 9565 ਆ, ਪਰ ਲੇਕਿਨ ਸਾਡਾ ਜਿਹੜਾ ਐਕਸਪੈਕਟਡ ਆ, ਯਾਨੀ 31 ਮਾਰਚ ਨੂੰ ਜਦੋਂ ਪ੍ਰੈਜ਼ੈਂਟ ਈਅਰ ਦੀ, ਦਿਸ ਈਅਰ ਦੀ ਪਾਲਿਸੀ ਦਾ ਅੰਤ ਹੋਣਾ, ਉਸ ਦਿਨ ਸਾਨੂੰ 10,200 ਕਰੋੜ ਰੁਪਏ ਦਾ ਰੈਵਨਿਊ ਜਿਹੜਾ ਉਹ ਮਿਲਣਾਗਾ। ਟਾਰਗੇਟ ਕੀਤਾ ਸੀ 10,145 ਔਰ ਸਾਨੂੰ ਐਕਸਪੈਕਟੇਸ਼ਨ ਜਿਹੜੀ ਆ ਉਹ 10,200 ਰੁਪਏ ਦੀ ਆ, ਯਾਨੀ ਕਿ ਅਸੀਂ ਜੋ ਟਾਰਗੇਟ ਫਿਕਸ ਕੀਤਾ ਸੀ ਉਹਦੇ ਨਾਲੋਂ ਵੀ ਲਗਭਗ 65 CR ਜਿਹੜਾ ਉਹ ਅਸੀਂ ਐਕਸਟਰਾ ਪੰਜਾਬ ਦੇ ਖਜ਼ਾਨੇ 'ਚ ਪੈਸੇ ਲੈ ਕੇ ਆਵਾਂਗੇ।